ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਅਸੀਂ ਵੀਡੀਓ ਲੈ ਕੇ ਆਏ ਹਾਂ ਵਲਾਂ ਵਾਲੀ ਪੱਗ ਦੀ। ਜਿਹੜਾ ਆਪਾਂ ਪਹਿਲਾ ਲੜ ਲਗਾਉਣਾ ਸਿਰ ਦੇ ਸੈਂਟਰ ਦੇ ਵਿੱਚੋਂ ਲਿਆਉਣਾ ਹੈ ਅਤੇ ਇਸ ਦੇ ਦੋ ਹੀ ਪੱਲਿਆਂ ਦੇ ਵਿੱਚੋਂ ਉੱਪਰਲੇ ਪੱਲੇ ਨੂੰ ਚੰਗੀ ਤਰ੍ਹਾਂ ਖੋਲ੍ਹ ਲੈਣਾ ਹੈ ਅਤੇ ਉਸ ਦੇ ਵਿੱਚ ਵਲਾਂ ਨੂੰ ਆਪਾਂ ਨੇ ਇਕੱਠੇ ਕਰ ਲੈਣਾ ਹੈ। ਵਲਾਂ ਨੂੰ ਇਕੱਠੇ ਕਰਨ ਦੇ ਬਾਅਦ ਵਿੱਚ ਆਪਾਂ ਵਲਾਂ ਨੂੰ ਚੰਗੀ ਤਰ੍ਹਾਂ ਖਿਲਾਰ ਲਵਾਂਗੇ, ਨੋਕ ਤੋਂ ਸੈੱਟ ਕਰ ਲਵਾਂਗੇ। ਵਲਾਂ ਨੂੰ ਸੈੱਟ ਕਰਨ ਤੋਂ ਬਾਅਦ 'ਚ ਲੜ ਨੂੰ ਚੰਗੀ ਤਰ੍ਹਾਂ ਆਪਾਂ ਨੇ ਖੋਲ੍ਹ ਲੈਣਾ ਹੈ ਅਤੇ ਹੱਥ ਫੇਰਦੇ ਹੋਏ ਆਪਾਂ ਇਸ ਲੜ ਨੂੰ ਜਿਹੜਾ ਲਗਾ ਦੇਣਾ ਹੈ ਜੀ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਬੈਕ ਤੋਂ ਪਿੰਚ ਕਰਾਂਗੇ। ਬੈਕ ਤੋਂ ਪਿੰਚ ਕਰਾਂਗੇ। ਇਸ ਲੜ ਦਾ ਮੋਟਾ ਪਾਸਾ ਆਪਾਂ ਉੱਪਰਲੀ ਸਾਈਡ ਰੱਖਾਂਗੇ। ਮੋਟਾ ਪਾਸਾ ਉੱਪਰਲੀ ਸਾਈਡ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਣਾ ਹੈ ਜੀ। ਇਸ ਲੜ ਦੇ ਦੋ ਹੀ ਪੱਲਿਆਂ ਦੇ ਵਿੱਚੋਂ ਉੱਪਰਲੇ ਪੱਲੇ ਨੂੰ ਚੰਗੀ ਤਰ੍ਹਾਂ ਆਪਾਂ ਨੇ ਖੋਲ੍ਹ ਲੈਣਾ ਹੈ ਅਤੇ ਉਸ ਲੜ ਨੂੰ ਇੱਕ ਵਾਰ ਚੱਕ ਕੇ ਉਸ ਦੇ ਥੱਲੇ ਵਾਲੇ ਪੱਲੇ ਨੂੰ, ਯਾਨੀ ਕਿ ਥੱਲੇਲੇ ਪੱਲੇ ਦੇ ਵਿੱਚ ਥੋੜ੍ਹੇ ਜਿਹੇ ਆਪਾਂ ਵਾਲਾਂ ਨੂੰ ਇਕੱਠੇ ਕਰ ਲੈਣਾ ਹੈ ਅਤੇ ਉਸ ਤੋਂ ਬਾਅਦ ਇਹਨਾਂ ਦੋਨਾਂ ਪੱਲਿਆਂ ਦੇ ਵਾਲਾਂ ਨੂੰ ਇਕੱਠੇ ਕਰਕੇ ਆਪਾਂ ਨੋਕ 'ਤੇ ਰੱਖ ਲੈਣਾ ਹੈ ਜੀ। ਅੰਗੂਠੇ ਅਤੇ ਉਂਗਲੀ ਦੇ ਨਾਲ ਵਾਲਾਂ ਨੂੰ ਇਕੱਠੇ ਕਰਦੇ ਹੋਏ ਆਪਾਂ ਇਸ ਲੜ ਨੂੰ ਨੋਕ 'ਤੇ ਰੱਖ ਕੇ ਚੰਗੀ ਤਰ੍ਹਾਂ ਸੈੱਟ ਕਰਕੇ ਲਗਾ ਦੇਣਾ ਹੈ। ਅਤੇ ਬਾਅਦ ਦੇ ਨਾਲ ਨੋਕ ਤੋਂ ਆਪਾਂ ਨੇ ਜਿਹੜਾ ਆਪਣੇ ਵਲ ਹੋਣਗੇ ਉਹਨਾਂ ਨੂੰ ਸੈੱਟ ਕਰ ਲੈਣਾ ਹੈ।
ਹੁਣ ਆਪਾਂ ਬਾਅਦ ਦੇ ਨਾਲ ਆਪਣੇ ਜਿਹੜੇ ਆਹ ਲੜ ਲਿਆ ਸੀ ਉਸ ਦੇ ਵਲਾਂ ਨੂੰ ਸੈੱਟ ਕਰ ਲਵਾਂਗੇ, ਸੰਘਣੇ ਕਰ ਲਵਾਂਗੇ। ਜੇਕਰ ਕੋਈ ਆਪਣਾ ਵਲ ਜਿਹੜਾ ਢਿੱਲਾ ਹੋਵੇਗਾ ਤਾਂ ਉਸਨੂੰ ਆਪਾਂ ਬਾਅਦ ਦੇ ਨਾਲ ਟਾਈਟ ਕਰ ਲਵਾਂਗੇ ਤੇ ਅਸੀਂ ਉਸ ਦੇ ਵਿੱਚ ਹੋਰ ਵਲ ਬਣਾਵਾਂਗੇ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਉਸ ਨੂੰ ਵੀ ਆਪਾਂ ਬੈਕ ਤੋਂ ਪਿੰਚ ਕਰਾਂਗੇ। ਇਸ ਲੜ ਦਾ ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਜੀ ਅਤੇ ਇਸ ਦੇ ਉੱਪਰਲੇ ਪੱਲੇ ਨੂੰ ਚੱਕ ਕੇ ਉਸ ਦੇ ਵਿੱਚ ਵਲਾਂ ਨੂੰ ਇਕੱਠੇ ਕਰਾਂਗੇ। ਉਂਗਲੀ ਅਤੇ ਅੰਗੂਠੇ ਨਾਲ ਆਪਾਂ ਨੇ ਵਲਾਂ ਨੂੰ ਇਕੱਠੇ ਕਰ ਲੈਣਾ ਹੈ। ਅੰਗੂਠੇ 'ਤੇ ਰੱਖ ਕੇ ਆਪਾਂ ਇਸ ਨੂੰ ਅੰਗੂਠੇ ਦੇ ਨਾਲ ਆਪਾਂ ਨੇ ਨੋਕ 'ਤੇ ਰੱਖ ਲੈਣਾ ਹੈ। ਇਸ ਲੜ ਨੂੰ ਰੱਖ ਕੇ ਇਸ ਦੇ ਵਿੱਚ ਆਪਾਂ ਹੁਣ ਆਪਾਂ ਇਸ ਲੜ ਦੇ ਵਲਾਂ ਨੂੰ ਚੰਗੀ ਤਰ੍ਹਾਂ ਖਿਲਾਰ ਲਵਾਂਗੇ ਅਤੇ ਜਿੱਥੇ ਆਪਣੇ ਇਸ ਤੋਂ ਪਹਿਲਾਂ ਵਾਲੇ ਲੜ ਦੇ ਵਲ ਖਤਮ ਹੁੰਦੇ ਨੇ, ਉੱਥੇ ਆਪਾਂ ਇਸ ਲੜ ਦੇ ਵਲਾਂ ਨੂੰ ਸ਼ੁਰੂ ਕਰਨਾ ਹੈ। ਹੁਣ ਆਪਾਂ ਬਾਅਦ ਦੇ ਨਾਲ ਆਪਣੇ ਇਸ ਲੜ ਦੇ ਵਲਾਂ ਨੂੰ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ, ਸੰਘਣੇ ਕਰ ਲਵਾਂਗੇ ਅਤੇ ਖਾਸ ਕਰਕੇ ਨੋਕ ਤੋਂ ਆਪਾਂ ਬਾਜ ਦੇ ਨਾਲ ਵਲਾਂ ਨੂੰ ਸੈੱਟ ਕਰ ਲੈਣਾ ਹੈ ਜੀ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਜਿਹੜਾ ਆਪਾਂ ਅਗਲਾ ਲੜ ਲਗਾਉਣਾ ਉਸ ਨੂੰ ਵੀ ਆਪਾਂ ਬੈਕ ਤੋਂ ਪਿੰਚ ਕਰਾਂਗੇ। ਇਸ ਲੜ ਦਾ ਵੀ ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ। ਜਿਵੇਂ ਕਿ ਆਪਾਂ ਪਹਿਲਾਂ ਵਾਲੇ ਲੜਾਂ ਦੇ ਵਿੱਚ ਕੀਤਾ ਕਿ ਉੱਪਰਲੇ ਪੱਲੇ ਨੂੰ ਚੱਕ ਕੇ ਉਸਦੇ ਥੱਲੇ ਵਾਲੇ ਪੱਲੇ ਦੇ ਵਿੱਚ ਵਲਾਂ ਨੂੰ ਇਕੱਠੇ ਕਰਨਾ ਹੈ, ਉਸੇ ਤਰੀਕੇ ਨਾਲ ਆਪਾਂ ਇਸ ਲੜ ਦੇ ਵਿੱਚ ਵੀ ਕਰਾਂਗੇ। ਅਤੇ ਅੰਗੂਠੇ ਅਤੇ ਉਂਗਲੀ ਦੇ ਨਾਲ ਆਪਾਂ ਇਸ ਲੜ ਦੇ ਵਿੱਚ ਵਲਾਂ ਨੂੰ ਇਕੱਠੇ ਕਰਨਾ ਹੈ। ਅਤੇ ਆਪਾਂ ਇਸ ਲੜ ਨੂੰ ਨੋਕ ਤੇ ਰੱਖ ਕੇ ਲਗਾ ਦੇਣਾ ਹੈ ਜੀ। ਜੇ ਆਪਾਂ ਗੱਲ ਕਰੀਏ ਇਸ pagg ਦੀ ਲੈਂਥ ਦੀ, ਤਾਂ ਇਸ pagg ਦੀ ਲੈਂਥ ਜਿਹੜੀ ਸਾਢੇ ਸੱਤ ਮੀਟਰ ਹੈ ਜੀ। ਕੱਪੜਾ ਫੁੱਲ ਵੈਲ ਦਾ। ਜੇਕਰ ਤੁਸੀਂ ਸ਼ੁਰੂ ਤੋਂ ਹੀ ਰੂਬੀਆ ਵੈਲ ਕੱਪੜੇ ਦੇ ਵਿੱਚ pagg ਬੰਨ੍ਹਦੇ ਤਾਂ ਤੁਸੀਂ ਉਸ ਕੱਪੜੇ ਦੇ ਵਿੱਚ ਵੀ ਇਹ pagg ਆ ਜਿਹੜੀ ਉਹ ਬੰਨ੍ਹ ਸਕਦੇ ਹੋ। ਅਤੇ ਚੰਗੀ ਤਰ੍ਹਾਂ ਨੋਕ ਤੋਂ ਸੈੱਟ ਕਰਕੇ ਇਸ ਲੜ ਦੇ ਵਲਾਂ ਨੂੰ ਸੈੱਟ ਕਰਕੇ ਇਸ ਲੜ ਨੂੰ ਲਗਾ ਦੇਣਾ ਹੈ ਜੀ। ਹੁਣ ਆਪਾਂ ਬਾਅਦ ਦੇ ਨਾਲ ਜਿਹੜੇ ਆਪਣੇ ਪਹਿਲੇ ਵਾਲੇ ਲੜਾਂ ਦੇ ਵਲ ਨੇ ਤੇ ਇਸ ਲੜ ਦੇ ਵਲਾਂ ਨੂੰ ਬਾਅਦ ਦੇ ਨਾਲ ਸੰਘਣੇ ਕਰਾਂਗੇ ਅਤੇ ਆਪਣੇ ਵਲਾਂ ਨੂੰ ਚੰਗੀ ਤਰ੍ਹਾਂ ਉਂਗਲੀਆਂ ਤੇ ਅੰਗੂਠੇ ਦੇ ਨਾਲ ਖਿੱਚ ਕੇ ਉਸ ਦੇ ਵਿੱਚ ਹੋਰ ਵਲਾਂ ਨੂੰ ਬਣਾਵਾਂਗੇ। ਇਸ pagg ਦੇ ਜਿਹੜੇ ਕੁੱਲ ਵਲਾਂ ਵਾਲੀ ਸਾਈਡ ਛੇ ਲੜ ਆਉਣਗੇ, ਉੱਪਰਲੀ ਸਾਈਡ ਪੰਜ ਪੇਚ ਪੰਜ ਪੇਚ ਆਉਣਗੇ ਜੀ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਉਸ ਨੂੰ ਵੀ ਬੈਕ ਤੋਂ ਪਿੰਚ ਕਰਾਂਗੇ।
ਜਿਵੇਂ ਆਪਾਂ ਪਹਿਲਾਂ ਵਾਲੇ ਲੜਾਂ ਦੇ ਵਿੱਚ ਵਲਾਂ ਨੂੰ ਇਕੱਠੇ ਕੀਤਾ, ਉਸੇ ਤਰੀਕੇ ਨਾਲ ਆਪਾਂ ਇਸ ਜਿਹੜੇ ਲੜ ਦੇ ਵਿੱਚ ਵੀ ਉਸੇ ਤਰੀਕੇ ਦੇ ਨਾਲ ਵਲਾਂ ਨੂੰ ਇਕੱਠੇ ਕਰਾਂਗੇ। ਉੱਪਰਲੇ ਪੱਲੇ ਨੂੰ ਚੱਕ ਕੇ ਤੇ ਉਸ ਦੇ ਵਿੱਚ ਪਹਿਲਾਂ ਵਲਾਂ ਨੂੰ ਇਕੱਠੇ ਕਰਨਾ ਹੈ। ਉਸ ਤੋਂ ਬਾਅਦ ਜਿਹੜੇ ਬਚਦੇ ਥੱਲੇਲੇ ਪੱਲੇ ਦੇ ਉਹਨੂੰ ਅੰਗੂਠੇ ਦੇ ਨਾਲ ਚੱਕ ਕੇ ਉਸ ਦੇ ਵਿੱਚ ਵਲਾਂ ਨੂੰ ਇਕੱਠੇ ਕਰਕੇ ਇਸ ਲੜ ਨੂੰ ਵੀ ਆਪਾਂ ਨੇ ਲਗਾ ਦੇਣਾ ਹੈ ਜੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ YouTube channel ਨੂੰ ਸਬਸਕ੍ਰਾਈਬ ਕਰਿਓ, ਲਾਈਕ ਅਤੇ ਕਮੈਂਟ ਜ਼ਰੂਰ ਕਰਿਓ ਜੀ। ਨੋਕ 'ਤੇ ਰੱਖ ਕੇ ਆਪਾਂ ਇਸ ਲੜ ਦੇ ਵੀ ਵਲਾਂ ਨੂੰ ਚੰਗੀ ਤਰ੍ਹਾਂ ਖਿਲਾਰ ਲੈਣਾ ਹੈ ਅਤੇ ਚੰਗੀ ਤਰ੍ਹਾਂ ਖਿੱਚ ਕੇ ਆਪਾਂ ਇਸ ਲੜ ਨੂੰ ਵੀ ਜਿਹੜਾ ਲਗਾ ਦੇਣਾ ਹੈ ਜੀ। ਹੁਣ ਆਪਾਂ ਬਾਅਦ ਦੇ ਨਾਲ ਆਪਣੇ ਵਲਾਂ ਨੂੰ ਜਿਹੜਾ ਸੰਘਣੇ ਕਰ ਲੈਣਾ ਹੈ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਉਸ ਨੂੰ ਵੀ ਆਪਾਂ ਬੈਕ ਤੋਂ ਪਿੰਚ ਕਰਾਂਗੇ। ਇਸ ਲੜ ਦਾ ਵੀ ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਜੀ। ਇਸ ਵਾਰ ਜਿਹੜਾ ਆਪਾਂ ਆਪਣਾ ਉੱਪਰਲਾ ਪੱਲਾ ਉਸ ਨੂੰ ਆਪਾਂ ਅੱਖ ਤੱਕ ਖੋਲ੍ਹ ਲੈਣਾ ਹੈ ਅਤੇ ਇੱਕ ਵਾਰ ਹੱਥ ਫੇਰ ਕੇ ਆਪਾਂ ਇਸ ਲੜ ਨੂੰ ਸਾਫ਼ ਕਰ ਲੈਣਾ ਹੈ। ਇਸ ਲੜ ਨੂੰ ਆਪਾਂ ਜਿਵੇਂ ਪੇਚਾਂ ਵਾਲੀ ਪੱਗ ਦੇ ਵਿੱਚ ਆਪਾਂ ਪੇਚ ਬਣਾਉਂਦੇ ਹਾਂ, ਉਸ ਤਰੀਕੇ ਦੇ ਨਾਲ ਇਸ ਲੜ ਨੂੰ ਵੀ ਆਪਾਂ ਮੋੜਨਾ ਹੈ।
ਚੰਗੀ ਤਰ੍ਹਾਂ ਸਾਫ਼ ਕਰਕੇ ਆਪਾਂ ਇਸ ਲੜ ਨੂੰ ਵੀ ਹੱਥ ਫੇਰ ਕੇ ਲਗਾ ਦੇਣਾ ਹੈ ਜੀ। ਹੱਥ ਫੇਰ ਕੇ ਖਿੱਚ ਕੇ ਲਗਾ ਦੇਣਾ ਹੈ। ਇਹ ਲੜ ਲਗਾਉਣ ਦੇ ਨਾਲ ਜਿਹੜੀ ਆਪਣੀ ਪੱਗ ਦੀ ਸ਼ੇਪ ਹੈ ਉਹ ਕੰਪਲੀਟ ਹੋ ਚੁੱਕੀ ਹੈ ਜੀ। ਹੁਣ ਆਪਣਾ ਕਲਗੀ ਲੜ ਲਗਾਉਣਾ, ਸਿਰ ਢੱਕਣਾ ਤੇ ਬੈਕ ਸਾਈਡ ਦਾ ਲੜ ਲਗਾਉਣਾ ਰਹਿ ਚੁੱਕਿਆ ਹੈ। ਹੁਣ ਆਪਣੇ ਜਿਹੜੇ ਵਾਲ ਨੇ ਉਹਨਾਂ ਨੂੰ ਹੋਰ ਸੰਘਣੇ ਕਰਨ ਲਈ pagg ਪੈਨ ਦੀ ਵਰਤੋਂ ਕਰਾਂਗੇ। ਹੁਣ ਆਪਾਂ ਬਾਅਦ ਦੇ ਨਾਲ ਆਪਣੇ ਜਿਹੜਾ ਕੋਈ ਵੀ ਵਾਲ ਆ ਜਿਹੜਾ ਢਿੱਲਾ ਹੋ ਜਾਵੇਗਾ, ਉਸਨੂੰ ਆਪਾਂ ਬਾਅਦ ਦੇ ਨਾਲ ਟਾਈਟ ਕਰ ਲਵਾਂਗੇ ਅਤੇ ਉਸ ਦੇ ਵਿੱਚ ਹੋਰ ਵੀ ਵਲ ਬਣਾਵਾਂਗੇ ਅਤੇ ਨੋਕ ਤੋਂ ਇੱਕ ਆਪਾਂ ਇੱਕ ਵਾਰ ਸੈੱਟ ਕਰ ਲਵਾਂਗੇ। ਜਿਹੜਾ ਆਪਣਾ pagg ਪੈਨ ਜਿੱਥੇ ਆਪਣੀ ਛੇਵੇਂ ਲੜ ਦੀ ਨੋਕ ਬਣਦੀ ਉੱਥੇ ਲਗਾਉਣਾ ਹੈ ਜੀ। ਕਲਗੀ ਲੜ ਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰ ਲੈਣਾ ਹੈ। ਉੱਪਰ ਵਾਲੇ ਪੱਲੇ ਨੂੰ ਥੱਲੇ ਨੂੰ ਅਤੇ ਥੱਲੇਲੇ ਵਾਲੇ ਪੱਲੇ ਨੂੰ ਉੱਪਰਲੀ ਸਾਈਡ ਨੂੰ ਫੋਲਡ ਕਰਾਂਗੇ ਅਤੇ ਆਪਣੇ ਛੇਵੇਂ ਲੜ ਦੇ ਉੱਪਰ ਰੱਖ ਕੇ ਇਸ ਨੂੰ ਇੱਕ ਵਾਰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਵਾਧੂ ਕੱਪੜੇ ਨੂੰ ਅੰਦਰਲੀ ਸਾਈਡ ਨੂੰ ਮੋੜ ਦੇਵਾਂਗੇ ਅਤੇ ਬਾਅਦ ਦੇ ਨਾਲ ਇਸ ਲੜ ਦੀ ਉੱਪਰਲੀ ਸਾਈਡ ਜਿਹੜਾ ਵੀ ਵਲ ਹੋਵੇਗਾ ਉਸ ਨੂੰ ਆਪਾਂ ਬਾਅਦ ਦੇ ਨਾਲ ਸਾਫ਼ ਕਰ ਲਵਾਂਗੇ ਜੀ। ਅਤੇ pagg ਪੈਨ ਦੇ ਥੱਲੇ ਰੱਖ ਕੇ ਆਪਾਂ ਇਸ ਲੜ ਨੂੰ ਜਿਹੜਾ ਘੁਮਾ ਦੇਣਾ ਹੈ ਅਤੇ ਇਸ ਦੇ ਵਿੱਚ ਵਲਾਂ ਨੂੰ ਇਕੱਠੇ ਕਰਕੇ ਆਪਣਾ ਜਿਹੜਾ ਛੇਵਾਂ ਲੜ ਲਗਾਇਆ ਸੀ ਉਸ ਦੇ ਥੱਲੇ ਇਸ ਲੜ ਨੂੰ ਜਿਹੜਾ ਆਪਾਂ ਨੇ ਦੱਬ ਦੇਣਾ ਹੈ ਜੀ। ਇਹ ਲੜ ਲਗਾਉਣ ਦੇ ਨਾਲ ਆਪਣੀ ਜਿਹੜੀ ਪੱਗ ਦੀ ਫਰੰਟ ਸਾਈਡ ਕੰਪਲੀਟ ਹੋ ਚੁੱਕੀ ਹੈ ਜੀ। ਹੁਣ ਆਪਾਂ ਬਾਅਦ ਦੇ ਨਾਲ ਆਪਣੀ ਛੋਟੀ ਜਿਹੀ ਸ਼ੇਪ ਨੂੰ ਸੈੱਟ ਕਰਾਂਗੇ ਤਾਂ ਆਪਣੇ ਵਲਾਂ ਨੂੰ ਸੈੱਟ ਕਰਾਂਗੇ।
ਜਿਹੜਾ ਆਪਾਂ ਸਿਰ ਢਕਣਾ, ਸਿਰ ਦੇ ਸੈਂਟਰ ਦੇ ਵਿੱਚੋਂ ਜਿਹੜਾ ਸਭ ਤੋਂ ਪਹਿਲਾਂ ਲੜ ਲਿਆ ਸੀ ਉਸ ਦੇ ਨਾਲ ਢਕਾਂਗੇ। ਉਸ ਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰ ਲੈਣਾ ਤੇ ਸਿਰ ਦੇ ਉੱਤੇ ਖਿਲਾਰ ਲੈਣਾ ਹੈ। ਬੈਕ ਸਾਈਡ ਤੋਂ ਲੜ ਖਿੱਚ ਕੇ ਆਪਾਂ ਨੇ ਵਲਾਂ ਵਾਲੀ ਸਾਈਡ ਤੋਂ ਛੇਵੇਂ ਲੜ ਦੇ ਥੱਲੇ ਤੇ ਉੱਪਰਲੇ ਪਿੱਛੋਂ ਵਾਲੀ ਸਾਈਡ ਤੋਂ ਪਹਿਲੇ ਲੜ ਦੇ ਥੱਲੇ ਦੱਬ ਦੇਣਾ ਹੈ। ਬੈਕ ਸਾਈਡ ਤੋਂ ਲੜ ਖਿੱਚ ਕੇ ਆਪਣਾ ਸਿਰ ਨੂੰ ਜਿਹੜਾ ਕਵਰ ਕਰ ਲੈਣਾ ਹੈ। ਜੇਕਰ ਆਪਣਾ ਸਿਰ ਤਾਂ ਵੀ ਨੰਗਾ ਰਹਿ ਜਾਂਦਾ ਹੈ ਤਾਂ ਆਪਾਂ ਬਾਅਦ ਦੇ ਨਾਲ ਉਸ ਨੂੰ ਕਵਰ ਕਰ ਲਵਾਂਗੇ। ਜਿਹੜਾ ਆਪਣਾ ਬੈਕ ਸਾਈਡ ਦਾ ਲੜ ਹੈ ਉਸ ਦੇ ਦੋ ਹੀ ਪੱਲਿਆਂ ਨੂੰ ਇਹ ਇਸ ਤਰੀਕੇ ਨਾਲ ਆਪਣਾ ਜਿਹੜਾ ਸਿਰ ਆ ਕੰਪਲੀਟ ਕਵਰ ਹੋ ਜਾਵੇਗਾ। ਬੈਕ ਸਾਈਡ ਦੇ ਲੜ ਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰ ਲੈਣਾ ਤੇ ਬੈਕ ਸਾਈਡ ਤੇ ਲਗਾ ਦੇਣਾ ਹੈ। ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।